ਬੰਦ ਕਰੋ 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 ਇੱਥੇ ਅਜਿਹੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਫ਼ਤਰ ਵੀ ਕਿਹ ਪਹੁੰਚੀ ਕੀ ਕਹਣਾ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਵੱਲੋਂ ਜਮੇਵਾਰ ਸਿੰਘਾਂ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਨਾਲ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ ਇਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜਮੇਵਾਰ ਸਿੰਘ ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ ਕੋਈ ਮੰਗ ਪੱਤਰ ਨਹੀਂ ਦਿੱਤਾ ਉਹਦੇ ਚ ਇਹ ਪਹਿਲਾ ਹੈਡਿੰਗ ਲਿਖਿਆ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਨੂੰ ਕਿਉਂਕਿ ਅੱਜ 257 ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਪਾਈ ਕਰ ਰਹੀ ਹੈ ਇੱਕ ਸ਼ਰੋਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਸ਼ਾ ਇੱਕ ਗੀਠਾ ਸਾਹਿਬ ਜਿਹੜਾ ਗੋਦਵਾ ਸਾਹਿਬ ਹੈ ਸ਼ਰੋਮਣੀ ਕਮੇਟੀ ਦੇ ਅਧੀਨ ਹੈ ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਡੇਰਾ ਦੂਨ ਦੇ ਵਿੱਚ ਉਹ ਹੈਗਾ ਦਿੱਲੀ ਕਮੇਟੀ ਕੋਲ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਇਹਨਾਂ ਨੇ ਕੋਈ ਵੀ ਉਥੇ ਸਤਿਗੁਰਾਂ ਦੇ ਸਤਕਾਰ ਹਿਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹਨ ਉਹਨਾਂ ਨੂੰ ਬਦਲ ਦਈਏ ਇਹ ਉਸੇ ਵੇਲੇ ਚਾਟ ਉਥੇ ਜਿਹੜੇ ਸੇਵਾਦਾਰ ਰੱਖੇ ਹਨ ਮਹੀਨੇ ਬਾਅਦ ਖੀਰਲੇ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਧੜਾ ਧੜ ਅਗਣ ਭੇਟ ਕਰ ਰਹੇ ਹਨ ਇਹ ਕੱਲੀ ਸਾਡੀ ਮੰਗ ਨਹੀਂ ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਜੇਕਰ ਅਸੀਂ ਮੰਗ ਲੈ ਕੇ ਆਏ ਹਾਂ ਇਹ ਸ਼ਰੋਮਣੀ ਕਮੇਟੀ ਕਰ ਵੀ ਸਕਦੀ ਹੈ ਪਰ ਇਹ ਜਾਣ ਬੁੱਝ ਕੇ ਬੇਦਬੀਆਂ ਕਰਵਾ ਰਹੀ ਹੈ ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਪਾਈ ਹੋ ਰਹੀ ਹੈ ਉਹ ਪ੍ਰੈਸ ਤੇ ਪੂਨ ਤੌਰ ਤੇ ਪਾਬੰਦੀ ਲੱਗ ਜਾਵੇ ਆ ਸਾਰੇ ਦਿੱਲੀ ਵਾਲੇ ਵੀ ਲਾ ਦਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦਣ ਤੇ ਸਤਿਗੁਰਾਂ ਦਾ ਸਤਕਾਰ ਵੱਧ ਸਕਦਾ ਹੈ ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਆ ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ ਪਰ ਇਹ ਧਿਆਨ ਨਹੀਂ ਦੇ ਰਹਾ ਹੈ ਦੂਸਰਾ ਇਹ ਲਿਖਿਆ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਸਿਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰ ਤੌਰ ਤੇ ਪਾਬੰਦੀ ਲੱਗੇ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ ਕਿਉਂਕਿ ਦੋ ਅੰਗ ਵਿਰਧ ਹੋਣ ਦੇ ਕਰਕੇ ਇਹ ਅਗਣ ਭੇੜ ਕਾ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ ਇੱਕ ਤੇ ਬੇਦਬੀਆਂ ਲੋਕ ਦੂਜੇ ਕਰ ਰਹੇ ਨੇ ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ ਤੇ ਇਹਦਾ ਲੇਖਾ ਕੌਣ ਦੇਵੇਗਾ ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅੰਮ੍ਰਿਤਧਾਰੀ ਹਨ ਉਹ ਕਿੰਨਾ ਨੇ ਲਾਗੂ ਕਰਾਉਣੀਆਂ ਨੇ ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਾ ਸਾ ਤੋਂ ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਾ ਸਭਾ ਵੱਲੋਂ ਪਰ ਅਜੇ ਤੱਕ ਲਾਗੂ ਨਹੀਂ ਹੋਏ ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗ੍ਰੰਥੀ ਅਮਰਧਾਰੀ ਪੰਜ ਬਾਣੀਆਂ ਦਾ ਨੇਤਨੇ ਕਰਦਾ ਹੋਵੇ ਸੰਧਿਆ ਦੇ ਟੈਹ ਸੂਦਰ ਕਰਦਾ ਹੋਵੇ ਪਰ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਵੀ ਜਿਹੜੇ ਨਹੀਂ ਹੈਗੇ ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ ਮਹਾਰਾਜੀ ਪੀਤੁਰ ਗੁਰਬਾਣੀ ਵਾਂਗੀਆਂ ਸ਼ਾਦੀਆਂ ਦੇ ਕਾਰ ਟ੍ਰੇਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਦੇ ਵੀ ਲਿਖੀ ਜਾਂਦੀ ਹੈ ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਛਪੇ ਹਨ ਪਰ ਜਦੋਂ ਕਾਰਜ ਹੋ ਜਾਂਦਾ ਪਾੜ ਕੇ ਇਹ ਵੀ ਡਿਸਪੀਨੇ ਸੁਟ ਦਿੰਦੇ ਹਨ ਕਿ ਬੇਦੀ ਬੀਨੀ ਇਹ ਓਮਕਾਰ ਸਤਗੁਰ ਪ੍ਰਸਾਦ ਲਿਖਿਆ ਹੈ ਇਹਨਾਂ ਦੇ ਲੈਟਰਾਂ ਦੇ ਉੱਤੇ ਇਹ ਜਿਹੜੀਆਂ ਬੇਲਟੀ ਕਾਰ ਕੇ ਮਹਾਰਾਜ ਦੀਆਂ ਪੋਤੀਆਂ ਬਾਹਰਲੇ ਦੇਸ਼ਾਂ 'ਚ ਬਾ ਪ੍ਰਾਈਵੇਟ ਪ੍ਰੈਸਾਂ 'ਚ ਭੇਜ ਰਹੀਆਂ ਨੇ ਚਾਤਰ ਸਿੰਘ ਵਰਗੇ ਹੋਰ ਵੀ ਉਹਨਾਂ ਦੇ ਰੋਗ ਲਾਉਣੀ ਚਾਹੀਦੀ ਹੈ ਕਿ ਮਹਾਰਾਜ ਦੀ ਪੀਤ੍ਰ ਗੁਰਬਾਨੀ ਦਾ ਸਤਕਾਰ ਅਦੋਂ ਤਾਂ ਹੋਵੇਗਾ ਜੇਕਰ ਰੋਗ ਲੱਗੀ ਹੋਵੇਗੀ ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ ਉਹਨਾਂ ਦੇ ਉਹ ਤਰਾ ਤਾਰ ਮਹਾਰਾਜ ਦੀਆਂ ਪੋਤੀਆਂ ਬਿਰਦ ਗੁਟਕੇ ਸਾਹਿਬ ਧਾਰਮਿਕ ਲਿਟਰੇਚਰ ਉਹ ਬੇਲਟੀ ਕਰਕੇ ਭੇਜ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂਗ੍ਰੰਥ ਸਾਹਿਬ ਦੀਆਂ ਬੇਦਬੀਆਂ ਉਹ ਜਿਹੜਾ ਅਸੀਂ ਦੋ ਪੇਚਾਂ ਵਾਲਾ ਦਿੱਤਾ ਲੈਟਰ ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ ਅਸੀਂ ਇਹਨਾਂ ਨੂੰ ਅੱਜ ਦੇਣਾ ਆਂ ਮੁੜ ਕੇ ਦੇਣ ਨਹੀਂ ਹੋਣਾ ਅਸੀਂ ਇਹਨਾਂ ਦੇ ਦਰਵਾਜ਼ੇ ਗਾੜੀ ਬਵਾਵਾਂਗੇ ਤੇ ਇਹ ਨਾ ਹੋਵੇ ਭੜਕੇ ਇਸ ਦਾ ਪ੍ਰਸ਼ਾਸਨ ਕਵੇ ਕਿ ਤੁਸੀਂ ਫੇਰ ਇਹਨਾਂ ਦੇ ਦਫ਼ਤਰਾਂ ਗਾੜੀ ਬਹਿ ਗਏ ਆ ਸਾਨੂੰ ਦੱਸ ਦਿਓ ਕਿੱਥੇ ਬਵਾਵਾਂ ਕਿੰਨਾ ਗਾੜੀ ਭਈਏ ਕਿਹਨੂੰ ਦਸੀਏ ਇੱਕ ਨੂੰ ਗੜ ਕਿਹਦੇ ਗਾੜੀ ਰੋਈਏ ਇਹ ਕਰਕੇ ਅਸੀਂ ਭਵਾਂਗੇ ਤੇ ਇਹਨਾਂ ਦੇ ਦਫ਼ਤਰਾਂ ਗਾੜੀ ਭਵਾਂਗੇ ਉੱਠਾਂਗੇ ਉਦੋਂ ਭਾਵੇਂ ਸਾਡੇ ਦੇ ਅੱਗੇ ਡਾਂਗਾ ਮਾਰ ਕੇ ਇਹਨਾਂ ਨੇ ਵੇਖ ਲਿਆ ਤੇ ਅਸੀਂ ਫਿਰ ਉਦਾਂ ਦੇ ਉਦਾਂ ਵਾ ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਨਦਾਰ ਨੇ ਸ਼ਰੋਣੀ ਕਮੇਟੀ ਸਸਤਾ ਕੋ ਇਹੋ ਗੁਰੂ ਗ੍ਰੰਥ ਸਾਹਿਬ ਸਿਪਾਈ ਕਰ ਰਹੀ ਹੈ ਅਸੀਂ ਇਹਨਾਂ ਦੇ ਦਫ਼ਤਰਾਂ ਗਾੜੀ ਭਵਾਂਗੇ ਤੇ ਜਿਹੜੀਆਂ ਸਤਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਦਵਾਂ ਅਸੀਂ ਉਹ ਸਿੱਖਾਂ ਜੇਕਰ ਬਹਿਗੇ ਵੀ ਕਾਂਗੇ ਨਹੀਂ ਝੁਗਾਗੇ ਨਹੀਂ ਜਿੰਨਾ ਚਿਰ ਸਤਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਸ਼ਿਪਾਈ ਨਹੀਂ ਬੰਦ ਹੁੰਦੀ ਉਹਨਾਂ ਚਿਰ ਅਸੀਂ ਉੱਠਾਂਗੇ ਨਹੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ ਪਿਛਲੇ ਦਿਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਵੀ ਆਂਦਾ ਵੀ ਕੋਸ਼ਿਸ਼ ਕਰੋ ਵੀ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ ਵੇਖੋ ਜੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ ਉਹ ਕੋਈ ਚైనా ਤੋਂ ਤੇ ਆਏ ਨਹੀਂ ਜੀ ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ ਉਹ ਕਿੰਨਾਂ ਨੇ ਦਿੱਤੇ ਆ ਸ਼ਰੂਮਣੀ ਕਮੇਟੀ ਨੇ ਦਿੱਤੇ ਆ ਇਹ ਕਹਿ ਦਿੰਦੇ ਆ ਬਿਆਨ ਦੇਣ ਦਾ ਕਿ ਆ ਤੇ ਜਦੋਂ ਥੱਲੇ ਵੋਟਾਂ ਆ ਜਾਂਦੀਆਂ ਵੋਟਾਂ ਉਹ ਕਹਿੰਦੇ ਸਾਡੇ ਕਾਲੀਦਾਲਵਾ ਸਾਡੇ ਕਾਲੀਦਾਲ ਨਾਲ ਸੰਬੰਧਤ ਜਾਂਚ ਕਰਾਉਣ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ ਮੈਂ ਆਖੋ ਤੇ ਡਰਸ ਨਾ ਛਿੱਜਲਵੜੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ ਸਾਡੇ ਪਿੰਡਾਂ 'ਚ ਵੀ ਇੰਨੇ ਗੁਰੂ ਘਰ ਵਾ ਕਿ ਇਹਨੇ ਇਤਿਹਾਸਿਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੰਨੇ ਪਿੰਡਾਂ 'ਚ ਗੁਰੂ ਘਰ ਨੇ ਇਹ ਕੌਣ ਰੋਕ ਸਕਦਾ ਇਹ ਰੋਕ ਸਕਦੇ ਨੇ ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋੜ ਕੇ ਸਿੱਖ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂਗੇ ਤੇ ਜਰੂਰ ਸਾਧਿਓ ਸਾਥ ਨਹੀਂ ਕਿਉਂਕਿ ਪਰਵਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਪੁਰਸ਼ ਹੋਵੇ ਤੇ ਭਾਵੇਂ ਸਤੀ ਜੱਪੀ ਹੋਵੇ ਜਿਹੜੇ ਪਰਵਕਾਰ ਕਲਗੀਧਰ ਪਾਸ਼ਾ ਸਾਡੇ ਦੇ ਕਰਕੇ ਗਏ ਆ ਉਹ ਪਰਵਕਾਰਾਂ ਨੂੰ ਜੇ ਭੁੱਲ ਗਏ ਤੇ ਆਖਿਰਤ ਕਣਾਂ ਚ ਗਿਣਾ ਜਣਾ ਤੇ ਕਿਰਤ ਕਾਂ ਜਦੋਂ ਧਰਤੀ ਤੇ ਹੁੰਦਾ ਪਾਰ ਤੇ ਧਰਤੀ ਫਿਰ ਭਾਰ ਨੂੰ ਜੇ ਚਲਦੀ ਫਿਰ ਡੋਲਦੀ ਜੇ ਦੁਬੜੀਆਂ-ਵੜੀਆਂ ਬਿਲਡਿੰਗਾਂ ਡਿੱਗ ਪੈਂਦੀਆਂ ਜੇ ਤੇ ਬੇਨਤੀ ਆ ਕਿਰਤ ਕਾਨਾ ਬਣਿਓ ਸਤਿਗੁਰਾਂ ਦੇ ਸਤਕਾਰ ਵਾਸਤੇ ਤੁਰਿਆਂ ਮਹਾਰਾਜ ਦੀ ਪੀਤੁਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰ ਟਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਤੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜ਼ਰੂਰ ਮੋਰਚਾ ਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ